ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਸਬਜ਼ੀ ਬਣਾਉਣੀ, 5 ਮਿੰਟਾਂ ਵਿੱਚ ਇਹ ਸਬਜ਼ੀ ਤਿਆਰ ਹੋ ਜਾਂਦੀ। ਜੇ ਆਪਣੇ ਘਰੇ ਕੋਈ ਵੀ ਸਬਜ਼ੀ ਨਹੀਂ ਤੇ ਆਪਾਂ ਇਹ ਸਬਜ਼ੀ ਬਣਾ ਸਕਦੇ ਹਾਂ। ਪਿਆਜ਼ ਆਪਾਂ ਕੱਟ ਲਏ ਤੇ ਵਿੱਚ ਹਰੀ ਮਿਰਚ ਤੇ ਵਿੱਚ ਅਦਰਕ ਆਪਾਂ ਕੱਟਿਆ ਹੋਇਆ। ਤੇ ਇੱਧਰ ਆਪਾਂ ਗੈਸ ਤੇ ਆਪਾਂ ਫਰਾਈ ਪੈਨ ਚੜ੍ਹਾ ਤਾ, ਇਹਦੇ ਵਿੱਚ ਆਪਾਂ ਤੇਲ ਗਰਮ ਕਰਨ ਵਾਸਤੇ ਆਪਾਂ ਰੱਖਤਾ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤੇ ਫਿਰ ਆਪਾਂ ਪਿਆਜ਼ ਪਾਵਾਂਗੇ। ਦੇਖੋ ਜੀ, ਆਪਣਾ ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਤੇ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜਿੰਨਾ ਚਿਰ ਆਪਣੇ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ। ਤੇ ਜਦੋਂ ਆਪਣੇ ਬਰਾਊਨ ਪਿਆਜ਼ ਹੋ ਗਏ, ਉਦੋਂ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹ ਆਪਾਂ ਹੁਣ ਇਹਦੇ ਵਿੱਚ ਕੜਛੀ ਮਾਰ ਦਿੰਨੇ ਆ। ਆਪਾਂ ਕੜਛੀ ਮਾਰਤੀ ਆ। ਤੇ ਜਿੰਨਾ ਚਿਰ ਇਹ ਪਿਆਜ਼ ਆਪਣੇ ਥੋੜ੍ਹੇ ਜਿਹੇ ਬਰਾਊਨ ਨਹੀਂ ਹੁੰਦੇ, ਇਹਦੇ ਵਿੱਚ ਤੁਸੀਂ ਜੀਰਾ, ਹਰੀ ਮਿਰਚ, ਅਜਮੈਨ, ਗਰਮ ਮਸਾਲਾ ਕੁਛ ਵੀ ਤੁਸੀਂ ਪਾ ਕੇ ਬਣਾ ਸਕਦੇ ਆ, ਪਰ ਮੈਂ ਇਸ ਟਾਈਮ ਹਲਦੀ ਤੇ ਨਮਕ ਪਾਉਂਗੀ। ਟੇਸਟ ਦੇ ਅਕੋਰਡਿੰਗ ਆਪਾਂ ਪਾ ਲਿਆ ਹਲਦੀ ਤੇ ਨਮਕ ਤੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਈਆਂ। ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਇਹ ਆਪਣਾ ਮਿਕਸ ਹੋ ਗਿਆ। ਇਹ ਬਹੁਤ ਹੀ ਟੇਸਟੀ ਬਣਦੀ ਹੈ, 5 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ। ਜੇ ਤੁਹਾਡੇ ਕੋਲ ਕੋਈ ਵੀ ਸਬਜ਼ੀ ਹੈ ਨਹੀਂ ਤਾਂ ਤੁਸੀਂ ਇਹ ਸਬਜ਼ੀ ਕਰ ਸਕਦੇ ਹੋ। ਜੀ ਇਹ ਦੇਖੋ ਜੀ, ਆਪਣੇ ਪਿਆਜ਼ ਥੋੜ੍ਹੇ ਥੋੜ੍ਹੇ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ੍ਹ ਲਵਾਂਗੇ। ਪਾਣੀ ਬਿਲਕੁਲ ਜ਼ਿਆਦਾ ਨਹੀਂ ਪਾਉਣਾ, ਤੁਸੀਂ ਠੀਕ ਜਿਹਾ ਪਾਣੀ ਪਾਉਣਾ। ਇਹ ਮੇਰਾ ਥੋੜ੍ਹਾ ਪਾਣੀ ਲੱਗਦਾ ਮੈਨੂੰ, ਥੋੜ੍ਹਾ ਜਿਹਾ ਮੈਂ ਹੋਰ ਪਾ ਦਿੰਦੀ ਹਾਂ। ਤੇ ਆਪਾਂ ਪਾਣੀ ਪਾ ਦਿੱਤਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਜੀ, ਇਹ ਆਪਣੀ ਰਿੱਝ ਰਹੀ ਹੈ ਸਬਜ਼ੀ। ਇੱਧਰ ਦੇਖੋ ਜੀ, ਆਪਣੀ ਚੰਗੀ ਤਰ੍ਹਾਂ ਵਧੀਆ ਇਹ ਆਪਣੀ ਰਿੱਝ ਗਈ ਤੇ ਹੁਣ ਆਪਾਂ ਇਹਦੇ ਵਿੱਚ ਗਲਾਸ ਦੁੱਧ ਦਾ ਪਾ ਦਿਆਂਗੇ। ਇਹ ਬਹੁਤ ਹੀ ਟੇਸਟੀ ਬਣਦੀ ਹੈ, 5 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਆਪਣੀ ਸਬਜ਼ੀ ਬਣ ਕੇ ਜਿੰਨਾ ਬਸ ਥੋੜ੍ਹਾ ਜਿਹਾ ਆਪਾਂ ਉਬਾਲਾ ਦਵਾਵਾਂਗੇ ਦੁੱਧ ਨੂੰ ਤੇ ਫਿਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। Thank you for watching.